ਵੀਰੇ, ਕਮਲ ਕੌਰ ਦਾ ਕਤਲ ਹੋਇਆ।
ਹੋਣਾ ਚਾਹੀਦਾ ਸੀ ਵੀਰੇ, ਜਿੱਥੇ ਤੱਕ ਲੱਗਦਾ ਨਾ ਆਪਾਂ ਨੂੰ। ਸੋਸ਼ਲ ਮੀਡੀਆ ਤੇ, ਨੈੱਟ ਤੇ ਯਾਰ ਇਦਾਂ ਦਾ ਮਤਲਬ ਯਾਰ ਕੰਟੈਂਟ ਪਾਉਣਾ ਨਹੀਂ ਚਾਹੀਦਾ, ਕਿਉਂਕਿ ਯਾਰ ਇਹ ਚੰਗੀ ਸੇਧ ਨਹੀਂ ਦਿੰਦਾ ਕਿਸੇ ਨੂੰ ਵੀ। ਹਾਂਜੀ।
ਇਹ ਅਸਲ ਦੇ ਵਿੱਚ ਮਾਈਂਡ ਵਾਸ਼ ਹੋ ਗਿਆ ਸਾਡੀਆਂ ਕੁੜੀਆਂ ਦਾ ਵੀ ਪਤਾ ਨਹੀਂ ਅਸੀਂ ਇਹ ਨੰਗੇਜ਼ ਪੁਣਾ ਕਰਕੇ ਕਿੰਨਾ ਕੁ ਸ਼ੋਅ ਆਫ ਕਰ ਲਈਏ, ਹਨਾ?
ਯਾਰ ਵੀਰੇ, ਅੱਜ ਕੱਲ੍ਹ ਦਾ ਇਹ ਟ੍ਰੈਂਡ ਹੀ ਬਣ ਗਿਆ, ਠੀਕ ਹੈ ਜੀ। ਉਹਦਾ ਨਾਮ ਅਸਲ ਦੇ ਵਿੱਚ ਕੰਚਨ ਕੁਮਾਰੀ ਸੀਗਾ, ਹਨਾ। ਉਹਦੀ ਕਿਸੇ ਨੂੰ ਸੱਚਾਈ ਤਾਂ ਨਹੀਂ ਪਤਾ ਸੀ, ਨਾ ਕਿਸੇ ਨੂੰ ਪਤਾ ਸੀ ਕੌਣ ਆ ਉਹ, ਕਿੱਥੋਂ ਨਹੀਂ। ਉਹਨੇ ਇੱਕ ਨਾਮ ਯੂਜ਼ ਕੀਤਾ ਕਮਲ ਕੌਰ। ਹੁਣ ਕੋਈ ਵੀ ਦੇਖਦਾ ਯਾਰ, ਕੋਈ ਵੀ ਬੰਦਾ ਦੇਖਦਾ, ਅਗਲਾ ਜੱਜ ਕਰਦਾ ਕਿ ਹਾਂ ਇਹ ਸਿੱਖਾਂ ਸਿੱਖਾਂ ਦੀ ਕੁੜੀ ਆ, ਤੇ ਉਹ ਜੱਜ ਕਰਦਾ ਕਿ ਹਾਂ ਸਿੱਖਾਂ ਦੀ ਕੁੜੀਆਂ ਐਵੇਂ ਦੀਆਂ ਹੁੰਦੀਆਂ।
ਦੀਆਂ ਕੁੜੀਆਂ ਇਦਾਂ
ਹੁੰਦਾ ਬਦਲਾਅ ਬਦਲਾਅ ਹੋਣ ਵਾਸਤੇ ਖੜਾਕਾ ਹੋਣਾ ਜ਼ਰੂਰੀ ਆ।
ਵੀਰੇ, ਕਮਲ ਕੌਰ ਦਾ ਕਤਲ ਹੋਇਆ, ਅਹ ਭਾਈ AmritpalSinghMehron ਨੇ ਜ਼ਿੰਮੇਵਾਰੀ ਲਈ ਹੈ। ਕਿਸ ਹੱਕ ਚੋਂ ਤੁਸੀਂ ਵੀ ਅਸ਼ਲੀਲ ਕੰਟੈਂਟ ਪਾਉਂਦੀ ਸੀ, ਉਹਦੇ ਨਾਲ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਸੀ ਜਾਂ ਨਹੀਂ, ਇਹ ਗਲਤ ਹੋਇਆ?
ਹੋਣਾ ਚਾਹੀਦਾ ਸੀ ਵੀਰੇ, ਜਿੱਥੇ ਤੱਕ ਲੱਗਦਾ ਨਾ ਆਪਾਂ ਨੂੰ ਕਿ ਸੋਸ਼ਲ ਮੀਡੀਆ ਤੇ, ਨੈੱਟ ਤੇ ਯਾਰ ਇਦਾਂ ਦਾ ਮਤਲਬ ਯਾਰ ਕੰਟੈਂਟ ਪਾਉਣਾ ਨਹੀਂ ਚਾਹੀਦਾ, ਕਿਉਂਕਿ ਯਾਰ ਇਹ ਚੰਗੀ ਸੇਧ ਨਹੀਂ ਦਿੰਦਾ ਕਿਸੇ ਨੂੰ ਵੀ, ਹਨਾ। ਕਿਉਂਕਿ ਬੱਚੇ ਵੀ ਦੇਖਦੇ ਆ ਜਾਂ ਉੱਦਾਂ ਵੀ।
ਬੱਚਿਆਂ ਦੇ ਨਾਲ ਵੀ ਪਾਉਂਦੀ ਹੁੰਦੀ ਸੀ।
ਹਾਂਜੀ ਹਾਂ, ਮਤਲਬ ਯਾਰ ਕਿਤੇ ਨਾ ਕਿਤੇ ਵੀਰੇ ਯਾਰ ਆਹ ਚੀਜ਼ ਤੇ ਨਾ ਬੈਨ ਲੱਗਣਾ ਚਾਹੀਦਾ, ਸਰਕਾਰ ਨੂੰ ਕੋਈ ਸਖਤ ਐਕਸ਼ਨ ਲੈਣਾ ਚਾਹੀਦਾ ਇਹਦੇ ਖਿਲਾਫ। ਜਿਵੇਂ ਹੁਣ ਮੈਂ ਦੱਸਦਾ
ਸਰਕਾਰ ਨੇ ਸਖਤ ਐਕਸ਼ਨ ਨਹੀਂ ਲਿਆ, ਉਹ ਕਹਿੰਦੇ ਸੀ ਖਾਲਸਾਈ ਰੂਪ ਦੇ ਨਾਲ ਕਰ ਦਿੱਤਾ, ਉਹ ਸਹੀ ਕੀਤਾ।
ਕਿੱਦਾਂ ਕਿੱਦਾਂ?
ਉਹ ਕਹਿੰਦੇ ਅਸੀਂ ਖਾਲਸਾਈ ਕਾਨੂੰਨ ਦੇ ਨਾਲ ਦੇਤਾ ਫੈਸਲਾ ਵੀ ਸਰਕਾਰ ਅਸੀਂ ਸਮਝਾਇਆ ਸੀਗਾ, ਉਹ ਤੁਹਾਨੂੰ ਸਹੀ ਲੱਗਦਾ?
ਹਾਂਜੀ।
ਕਈ ਲੋਕ ਉਹਦਾ ਵਿਰੋਧ ਕਰ ਰਹੇ ਨੇ ਵੀ ਉਹਨੂੰ ਕਤਲ ਨਹੀਂ ਕਰਨਾ ਚਾਹੀਦਾ ਸੀ।
ਜਦ ਨਹੀਂ ਵੀਰੇ, ਜਿੱਥੇ ਤੱਕ ਮੈਨੂੰ ਲੱਗਦਾ ਨਾ, ਜਿਵੇਂ ਉਹਨੂੰ ਸਮਝਾਇਆ ਹੁਣ ਕਈ ਵਾਰ, ਹੁਣ ਤੁਸੀਂ ਪਿੱਛੇ ਉਹਨੇ ਹੁਣ ਜਦ ਬਿਆਨ ਦਿੱਤਾ ਅੰਮ੍ਰਿਤਪਾਲ ਮਹਿਰੋਂ ਨੇ, ਉਹਨਾਂ ਨੇ ਕਈ ਵਾਰ ਕਿਹਾ ਕਿ ਅਸੀਂ ਕਈ ਵਾਰ ਇਹਨਾਂ ਦੀ ਹੁਣ ਪਿੱਛੇ ਜਦ ਉਹਨਾਂ ਨੂੰ ਸਮਝਾਇਆ ਸੀਗਾ ਤੇ ਡੇਢ ਲੱਖ ਕਮਲ ਕੌਰ ਨੂੰ ਦਿੱਤਾ, ਨਾਲ ਉਹਦੀ ਗੱਡੀ ਵੀ ਸੈੱਟ ਕਰਾਈ, ਉਹਨੂੰ ਇੱਥੇ ਤੱਕ ਵੀ ਕਿਹਾ ਕਿ ਹਾਂ ਮਤਲਬ ਕਿ ਤੇਰਾ ਘਰ ਚਲਾਉਣ 'ਚ ਵੀ ਅਸੀਂ ਤੇਰੀ ਹੈਲਪ ਕਰਾਂਗੇ, ਪਰ ਉਹ ਸੰਭਲੀ ਨਹੀਂ ਜੀ।
ਉਹ ਸਵਾਦ ਹੁੰਦਾ ਨਾ ਦੂਜਾ, ਮਤਲਬ ਇਹ ਵੀ ਹਰ ਕੋਈ ਸਾਨੂੰ ਵੀ ਪ- ਪਤਾ ਨਹੀਂ ਕੀ ਕਿੰਨੀ ਕੁ ਵਾਹ ਹੈ। ਇਹ ਅਸਲ ਦੇ ਵਿੱਚ ਮਾਈਂਡ ਵਾਸ਼ ਹੋ ਗਿਆ ਸਾਡੀਆਂ ਕੁੜੀਆਂ ਦਾ ਵੀ ਪਤਾ ਨਹੀਂ ਅਸੀਂ ਇਹ ਨੰਗੇਜ਼ ਪੁਣਾ ਕਰਕੇ ਕਿੰਨਾ ਕੁ ਸ਼ੋਅ ਆਫ ਕਰ ਲਈਏ, ਹਨਾ?
ਹਾਂਜੀ। ਯਾਰ ਵੀਰੇ, ਅੱਜ ਕੱਲ੍ਹ ਦਾ ਇਹ ਟ੍ਰੈਂਡ ਹੀ ਬਣ ਗਿਆ, ਠੀਕ ਹੈ ਜੀ। ਜਿਵੇਂ ਹੁਣ ਇਹ ਕੁੜੀਆਂ ਕਰਦੀਆਂ, ਇਹਨਾਂ ਕੁੜੀਆਂ ਨੂੰ ਦੇਖ ਕੇ ਕਿੰਨੀਆਂ ਕੁੜੀਆਂ ਹੋਰ ਵਿਗੜੀਆਂ, ਹਨਾ ਜੀ। ਇਹਨਾਂ ਕੁੜੀਆਂ ਨੂੰ ਦੇਖ ਕੇ ਜਿਵੇਂ ਹੁਣ ਸਪੋਜ਼ ਕਰੋ ਯਾਰ, ਮੁੰ- ਹਰੇਕ ਬੰਦੇ ਦੀ ਆਹ ਸੋਚ ਹੋਊਗੀ ਕਿ ਹਰ ਇੱਕ ਕੁੜੀ ਆਹ ਲੈਵਲ ਦੀ ਆ, ਮਤਲਬ ਹਨਾ। ਮਤਲਬ ਯਾਰ ਜੇ ਚੰਗੀ ਆਪਾਂ ਕਿਸੇ ਨੂੰ ਹਾਂ ਜੱਜ ਮਤਲਬ ਯਾਰ ਕਿਸੇ ਕੁੜੀ ਨੂੰ ਆਹ ਚੀਜ਼ਾਂ ਦੇਖ ਕੇ ਨਾ ਆਪਾਂ ਹਰ ਇੱਕ ਕੁੜੀ ਨੂੰ ਆਹ ਤਰੀਕੇ ਨਾਲ ਜੱਜ ਕਰਦੇ ਆ ਕਿ ਯਾਰ ਉਹ ਵੀ ਕੁੜੀ ਇਸ ਤਰ੍ਹਾਂ ਦੀ ਹੋਊਗੀ, ਹਨਾ।
ਹਰ ਇੱਕ ਨੂੰ ਜੱਜ ਕਰ, ਚੰਗੇ ਨੂੰ ਵੀ ਉਹਦੇ ਚ ਗਿਣਿਆ ਜਾਂਦਾ। ਹਾਲਾਂਕਿ ਨਹੀਂ ਇਸ ਤਰ੍ਹਾਂ ਹੁੰਦਾ, ਪਰ ਜਿਹੜਾ ਉਹ ਜੋ ਵੀ ਕਮਲ ਕੌਰ ਦਾ ਕੰਟੈਂਟ ਸੀ, ਉਹ ਤੇ ਉਹਦੇ ਤੋਂ ਬਿਲਕੁਲ ਵੀ ਐਸਾ ਕੋਈ ਸ਼ੱਕ ਨਹੀਂ ਵੀ ਅਸੀਂ ਕਹਿ ਦਈਏ ਬਹੁਤ ਬਹੁਤ ਹੀ ਘਟੀਆ ਦਰਜੇ ਦਾ ਕੰਟੈਂਟ ਸੀ ਔਰ ਬੱਚਿਆਂ ਦੇ ਲਈ ਬਹੁਤ ਖਤਰਨਾਕ ਸੀ।
ਨਾ ਨਹੀਂ ਹੁੰਦੀ।
ਤੇ ਜੋ ਸੋਧਾ ਲੱਗਿਆ ਉਹਦਾ, ਜੋ ਖਾਲਸਾਈ ਦੇ ਭਾਸ਼ਾ ਦੇ ਵਿੱਚ ਤੁਹਾਨੂੰ ਸੋਧਾ ਹੀ ਕਹਿ- ਕਵਾਂਗੇ, ਤਾਂ ਉਹ ਕਿੰਨਾ ਕੁ ਜਾਇਜ਼ ਆ, ਉਹ ਲੋਕਾਂ ਤੋਂ ਅਸੀਂ ਰਾਏ ਲੈਂਦੇ।
ਯਾਰ ਇੱਕ ਇੱਕ ਵੀਰੇ ਏਦਾਂ ਦੇਖੋ, ਮੈਂ ਤੁਹਾਨੂੰ ਗੱਲ ਦੱਸਦਾ ਜੀ, ਜਿਵੇਂ ਹੁਣ ਪਹਿਲਾਂ ਉਹਦੀ ਸੱਚਾਈ ਕਿਸੇ ਨੂੰ ਨਹੀਂ ਪਤਾ ਸੀਗੀ। ਹੁਣ ਉਹਦਾ ਨਾਮ ਅਸਲ ਦੇ ਵਿੱਚ ਕੰਚਨ ਕੁਮਾਰੀ ਸੀਗਾ, ਹਨਾ। ਉਹਦੀ ਕਿਸੇ ਨੂੰ ਸੱਚਾਈ ਤਾਂ ਨਹੀਂ ਪਤਾ ਸੀ, ਨਾ ਕਿਸੇ ਨੂੰ ਪਤਾ ਸੀ ਕੌਣ ਆ ਉਹ, ਕਿੱਥੋਂ ਨਹੀਂ। ਉਹਨੇ ਇੱਕ ਨਾਮ ਯੂਜ਼ ਕੀਤਾ ਕਮਲ ਕੌਰ।
ਕੌਰ।
ਹੁਣ ਕੋਈ ਵੀ ਦੇਖਦਾ ਯਾਰ, ਕੋਈ ਵੀ ਬੰਦਾ ਦੇਖਦਾ, ਅਗਲਾ ਜੱਜ ਕਰਦਾ ਕਿ ਹਾਂ ਇਹ ਸਿੱਖਾਂ ਚੋਂ ਹਾਂ ਸਿੱਖਾਂ ਦੀ ਕੁੜੀ ਆ, ਤੇ ਉਹ ਜੱਜ ਕਰਦਾ ਕਿ ਹਾਂ ਸਿੱਖਾਂ ਦੀ ਕੁੜੀਆਂ ਐਵੇਂ ਦੀਆਂ ਹੋਣਗੀਆਂ।
ਸਿੱਖਾਂ ਦੀਆਂ ਕੁੜੀਆਂ ਇਦਾਂ ਦੀਆਂ।
ਕਈ ਬੰਦੇ ਯਾਰ ਕਹਿੰਦੇ ਆ ਕਿ ਆਹ ਚੀਜ਼ ਗਲਤ ਹੋਈ ਹੈ ਨਾ, ਬਹੁਤ ਗਲਤ ਕੀਤਾ ਉਹਨੂੰ ਮਾਰ ਕੇ, ਐ ਨਹੀਂ ਤਾਂ ਕਰਨਾ ਚਾਹੀਦਾ, ਇਹ ਨਹੀਂ ਤਾਂ ਕਰਨਾ ਚਾਹੀਦਾ। ਪਰ ਯਾਰ ਜਦ ਆਪਾਂ ਜਿਵੇਂ ਕਹਿੰਦੇ ਨਹੀਂ ਹੁੰਦੇ ਕਿ ਜੇ ਆਹ ਚੀਜ਼ ਹੋਈ ਹੈ ਨਾ ਹੁਣ, ਤੇ ਹੋਰ ਹੋਰ ਜਿਹੜੇ ਐਵੇਂ ਦੇ ਕੰਮ ਕਰਦੇ ਆ, ਹਾਂ, ਉਹਨਾਂ ਨੂੰ ਸਮਝ ਆਊਗਾ ਕਿ ਹਾਂ ਸਾਨੂੰ ਐ ਨਹੀਂ ਕਰਨਾ ਚਾਹੀਦਾ।
ਉਹਨਾਂ ਨੂੰ ਕੰਨ ਹੋ ਗਏ। ਜਿਵੇਂ ਖੇਤ ਖੇਤ ਦੇ ਵਿੱਚ ਨਾ ਇੱਕ ਕਾਂ ਮਾਰ ਕੇ ਟੰਗ ਟੰਗਣਾ ਪੈਂਦਾ ਫੇਰ ਦੂਜੇ।
ਸਹੀ ਗੱਲ ਆ, ਤਾਂ ਹੁੰਦਾ ਹੀ ਤਾਂ ਹੁੰਦਾ ਬਦਲਾਅ ਬਦਲਾਅ ਹੋਣ ਵਾਸਤੇ ਖੜਾਕਾ ਹੋਣਾ ਜ਼ਰੂਰੀ ਹੈ ਵੀਰੇ।
ਸ਼ੁਕਰੀਆ ਵੀਰੇ, ਬਹੁਤ ਧੰਨਵਾਦ।
ਕੋਈ।